ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਗਲ ਐਡਵਾਈਜ਼ਰ ਅਮਨਵੀਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਾਨਯੋਗ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰੀ ਪਾਲਣਾ ਕਰਦਿਆਂ SIT ਦੀ ਜਾਂਚ ਵਿੱਚ SGPC ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕੱਲ੍ਹ ਵੀ SIT ਵੱਲੋਂ ਬੁਲਾਏ ਗਏ ਅਧਿਕਾਰੀਆਂ ਤੇ ਮੁਲਾਜ਼ਮਾਂ ਨੇ ਆਪਣੇ ਬਿਆਨ ਕਲਮਬੱਧ ਕਰਵਾਏ ਸਨ ਤੇ ਅੱਜ ਵੀ 5 ਤੋਂ 6 ਮੁਲਾਜ਼ਮ ਆਪਣੇ ਬਿਆਨ ਦਰਜ ਕਰਾਉਣ ਲਈ ਪਹੁੰਚੇ ਹਨ। ਅਮਨਵੀਰ ਸਿੰਘ ਨੇ ਕਿਹਾ ਕਿ SGPC ਦੇ ਪ੍ਰਧਾਨ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਜਾਂਚ ਏਜੰਸੀ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇ। ਇਸ ਤਹਿਤ SIT ਨੂੰ ਲੋੜੀਂਦੇ ਸਾਰੇ ਰਿਕਾਰਡ ਪਹਿਲਾਂ ਹੀ ਮੁਹੱਈਆ ਕਰਵਾਏ ਜਾ ਚੁੱਕੇ ਹਨ ਅਤੇ ਮੁਲਾਜ਼ਮ ਖੁਦ ਹਾਜ਼ਰ ਹੋ ਕੇ ਆਪਣੇ ਬਿਆਨ ਦਰਜ ਕਰਵਾ ਰਹੇ ਹਨ। ਉਹਨਾਂ ਦੱਸਿਆ ਕਿ ਇਹ ਮਾਮਲਾ ਸਾਲ 2020 ਨਾਲ ਸੰਬੰਧਿਤ ਤੇ ਉਸ ਸਮੇਂ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਸੀ। ਰਿਪੋਰਟ ਵਿੱਚ ਦੋਸ਼ੀ ਠਹਿਰਾਏ ਗਏ ਅਧਿਕਾਰੀਆਂ ਖਿਲਾਫ SGPC ਵੱਲੋਂ ਵਿਭਾਗੀ ਕਾਰਵਾਈ ਕਰਦਿਆਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀ। ਇਹਨਾਂ ਅਧਿਕਾਰੀਆਂ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖਟਕਾਇਆ ਗਿਆ ਸੀ, ਪਰ ਹਾਈ ਕੋਰਟ ਨੇ ਵੀ SGPC ਦੀ ਕਾਨੂੰਨੀ ਕਾਰਵਾਈ ਨੂੰ ਠੀਕ ਕਰਾਰ ਦਿੱਤਾ ਸੀ। ਅਮਨਵੀਰ ਸਿੰਘ ਨੇ ਕਿਹਾ ਕਿ ਗੁਰਦੁਆਰਾ ਐਕਟ 1925 ਅਤੇ ਸਰਵਿਸ ਰੂਲਜ਼ ਅਨੁਸਾਰ ਪਹਿਲਾਂ ਹੀ ਸਜ਼ਾਵਾਂ ਦਿੱਤੀਆਂ ਜਾ ਚੁੱਕੀਆਂ ਹਨ ਅਤੇ ਨੈਚੁਰਲ ਜਸਟਿਸ ਦੇ ਸਿਧਾਂਤ ਤਹਿਤ ਇੱਕ ਵਿਅਕਤੀ ਨੂੰ ਦੋ ਵਾਰ ਸਜ਼ਾ ਨਹੀਂ ਦਿੱਤੀ ਜਾ ਸਕਦੀ। ਉਹਨਾਂ ਆਰੋਪ ਲਗਾਇਆ ਕਿ 5 ਸਾਲ ਬਾਅਦ FIR ਦਰਜ ਕਰਨਾ ਤੇ ਚੋਣਾਂ ਦੇ ਸਮੇਂ ਇਸ ਮਾਮਲੇ ਨੂੰ ਉਛਾਲਣਾ ਕਿਤੇ ਨਾ ਕਿਤੇ ਰਾਜਨੀਤਿਕ ਮਕਸਦਾਂ ਵੱਲ ਇਸ਼ਾਰਾ ਕਰਦਾ ਹੈ। ਉਹਨਾਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਾਮਲਾ ਬਹੁਤ ਸੰਵੇਦਨਸ਼ੀਲ ਹੈ ਤੇ ਇਸ ਨੂੰ ਰਾਜਨੀਤੀ ਤੋਂ ਦੂਰ ਰੱਖਿਆ ਜਾਣਾ ਚਾਹੀਦਾ ਹੈ।
ਹਾਂਜੀ ਸੈਣੀ ਸਾਹਿਬ, ਅੱਜ ਜਿਹੜੇ ਕਿੰਨੇ ਮੁਲਾਜ਼ਮ ਜਿਹੜੇ SGPC ਦੇ ਪਹੁੰਚੇ ਨੇ, ਕਿੰਨੇ ਮੈਂਬਰ ਜਿਹੜੇ ਫਿਲਹਾਲ SIT ਵੱਲੋਂ ਚੱਲ ਰਹੇ?
ਦੇਖੋ, ਅੱਜ ਜੋ ਸਾਡੇ ਨਾਲ ਜਿਹਨਾਂ ਸੰਪਰਕ ਕੀਤਾ, ਉਹ 5 ਤੋਂ 6 ਮੁਲਾਜ਼ਮ ਨੇ ਜਿਹੜੇ ਅੱਜ ਮੌਜੂਦਾ ਮੁਲਾਜ਼ਮ ਨੇ, ਉਹ ਬਿਆਨ ਦੇਣ ਵਾਸਤੇ ਆਏ ਆ ਤੇ ਇੱਕ ਟਰਸਟੀ ਵੀ ਸਰਦਾਰ ਸੁਖਦੇਵ ਸਿੰਘ ਜੀ ਭੌਰ, ਉਹ ਵੀ ਜਿਹੜੇ ਆ ਉਹ ਆਏ ਆ, ਉਹ ਵੀ ਅੰਦਰ ਆਪਣੇ ਬਿਆਨ ਕਲਮਬੰਦ ਜਿਹੜੇ ਉਹ ਕਰਵਾ ਰਹੇ ਆ। ਤੇ ਦੇਖੋ, SIT ਦਾ ਜਿਹੜਾ ਪੂਰਨ ਸਹਿਯੋਗ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ, ਜੋ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁਕਮ ਸੀ, ਉਹਨਾਂ ਦੀ ਇਨ ਬਿਨ ਪਾਲਣਾ ਕਰਦੇ ਆ। ਇਹਨਾਂ ਨੂੰ 29 ਤਰੀਕ ਨੂੰ ਅਸੀਂ ਰਿਕਾਰਡ ਵੀ ਸਾਰਾ ਮੁਹੱਈਆ ਜਿਹੜਾ SIT ਨੂੰ ਕਰਵਾ ਦਿੱਤਾ ਤੇ ਜਿਹੜੇ ਜਿਹੜੇ ਮੈਂਬਰ ਨੂੰ ਵੀ ਇਹ ਤਲਬ ਕਰ ਰਹੇ ਆ, ਉਹਨਾਂ ਸਾਰੇ ਹੀ ਉਹ ਆ ਕੇ ਤੇ ਆਪਣੇ ਬਿਆਨ ਜਿਹੜੇ ਆ ਕਲਮਬੰਦ ਕਰਵਾ ਰਹੇ। ਉਹ ਸਾਰੇ ਮੈਂਬਰ ਨੇ ਜਿਨ੍ਹਾਂ ਈਸ਼ਰ ਸਿੰਘ ਉਹਨਾਂ ਦੀ ਜਿਹੜੀ ਪੜਤਾਲੀਆ ਰਿਪੋਰਟ ਸੀ, ਉਦੋਂ ਵੀ ਇਹਨਾਂ ਜਿਹੜੇ ਬਿਆਨ ਇਹਨਾਂ ਦੇ ਸਾਰਿਆਂ ਦੇ ਦਰਜ ਕਰਾਏ ਗਏ, ਕਿਉਂਕਿ ਇਸ FIR ਦਾ ਆਧਾਰ ਹੀ ਜਿਹੜੀ ਈਸ਼ਰ ਸਿੰਘ ਉਹਨਾਂ ਦੀ ਪੜਤਾਲੀਆ ਰਿਪੋਰਟ ਆ ਤੇ ਇਹ ਜਿਹੜੇ ਮਟੀਰੀਅਲ ਸਾਰੇ ਵਿਟਨੈਸ ਨੇ ਇਹਨਾਂ ਦੇ, ਇਸ ਕਰਕੇ ਜਿਹੜੇ SIT ਇਹਨਾਂ ਨੂੰ ਵਾਰ-ਵਾਰ ਸੱਦ ਕੇ ਤੇ ਇਹਨਾਂ ਦੇ ਜਿਹੜੇ ਉਹ ਬਿਆਨ ਦਰਜ ਕਰਵਾ ਰਹੀ ਹੈ ਤੇ ਉਹ ਸਾਰੇ ਹੀ ਜਿਹੜੇ ਮੁਲਾਜ਼ਮ ਵੀ ਸਹਿਯੋਗ ਕਰ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਸਹਿਯੋਗ ਕਰ ਰਹੀ ਆ।
328 ਪਾਵਨ ਸਰੂਪਾਂ ਦੇ ਮਾਮਲੇ ਵਿੱਚ SIT ਬਣੀ ਹੈ। ਇਸ ਤੋਂ ਪਹਿਲਾਂ SGPC ਆਪਣੇ ਤੌਰ ਤੇ ਵੀ ਸਜ਼ਾਵਾਂ ਜਿਹੜੀਆਂ ਦੇ ਚੁੱਕੀ ਹੈ, ਹੁਣ ਫਿਰ ਇੱਕ ਵਾਰ ਜਿਹੜੀ FIR ਦਰਜ
ਹਾਂਜੀ, ਦੇ ਚੁੱਕੀ ਆ। ਦੇਖੋ, ਉਹੀ ਆ ਕਿ ਜਿਹੜੇ ਮੁਲਾਜ਼ਮ ਨੇ, ਇੱਕ ਬੰਦੇ ਨੂੰ ਜਿਹੜੀਆਂ ਦੋ ਦੋ ਸਜ਼ਾਵਾਂ ਜਿਹੜੀਆਂ ਦੇਣੀਆਂ, ਉਹ ਤਾਂ ਵੈਸੇ ਹੀ ਜਿਹੜਾ ਸਾਡਾ ਕੁਦਰਤੀ ਕਾਨੂੰਨ ਹੈ ਨੈਚੁਰਲ ਜਸਟਿਸ ਜਿਹੜਾ, ਉਹਦੇ ਅਗੇਂਸਟ ਆ। ਅਸੀਂ ਜਦੋਂ ਵਿਭਾਗੀ ਕਾਰਵਾਈ ਆਲਰੇਡੀ ਇਹਨਾਂ ਤੇ ਕਰਕੇ ਇਹਨਾਂ ਨੂੰ ਡਿਸਮਿਸ ਵੀ ਸਰਵਿਸ ਤੋਂ ਕਰਤਾ, ਇਹਨਾਂ ਨੂੰ ਜੁਰਮਾਨੇ ਵੀ ਜਿਹੜੇ ਉਹ ਲਾ ਦਿੱਤੇ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਨਿਰਦੇਸ਼ ਸੀ ਕਿ ਇਹਨਾਂ ਦੇ ਅਗੇਂਸਟ ਜਿਹੜੀ ਆ ਕੋਈ ਵੀ ਕਾਨੂੰਨੀ FIR ਦੀ ਪ੍ਰਕਿਰਿਆ ਨਹੀਂ ਕਰਨੀ, ਕਿਉਂਕਿ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਿਆ ਸੀ, ਇਹਨੂੰ ਦੁਨਿਆਵੀ ਅਦਾਲਤ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਸਿੱਖਾਂ ਦੀ ਸੁਪਰੀਮ ਕੋਰਟ ਤੇ ਜਿਹੜੀ ਉਹ ਅਕਾਲ ਤਖਤ ਸਾਹਿਬ ਆ, ਤੇ ਅਸੀਂ ਤੇ ਜਿਹੜੇ SGPC ਹਮੇਸ਼ਾ ਹੀ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਹੁੰਦੇ ਆ ਉਹਨਾਂ ਦੀ ਇਨਮਿਨ ਪਾਲਣਾ ਕਰਦੇ। ਤੇ ਹੁਣ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਜਿਹੜੇ ਆ ਉਹ SIT ਦਾ ਸਹਿਯੋਗ ਕੀਤਾ ਜਾਵੇ, ਤੇ ਉਹਦੀ ਇਹ ਪਾਲਣਾ ਕਰਦੇ ਆ ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਵੱਲੋਂ ਸਾਰੇ ਜਿਹੜੇ ਸਖਤ ਨਿਰਦੇਸ਼ ਜਾਰੀ ਕੀਤੇ ਆ, ਰਿਕਾਰਡ ਵੀ ਦੇ ਦਿੱਤਾ ਤੇ ਸਾਰੇ ਮੁਲਾਜ਼ਮਾਂ ਦੇ ਜਿਹੜੇ ਉਹ ਬਿਆਨ ਵੀ।
ਇੱਕ ਜਿਹੜੇ ਕੱਲ 40 ਜਿਹੜੇ ਮੌਜੂਦਾ ਜਾਂ ਸਾਬਕਾ ਮੁਲਾਜ਼ਮ, ਉਹਨਾਂ ਨੂੰ ਵੀ ਸੰਮਨ ਜਿਹੜੇ ਜਾਰੀ ਕੀਤੇ ਗਏ SIT ਵੱਲੋਂ, ਉਹ ਕਿਹੜੇ ਨੇ?
ਉਹ ਜਿਹੜੇ ਜਿੰਨਾ ਈਸ਼ਰ ਸਿੰਘ ਹੋਣਾ ਦੀ ਪੜਤਾਲੀ ਰਿਪੋਰਟ ਮਿਲੀ, ਉਹਨਾਂ ਦੇ ਸਾਰਿਆਂ ਦੇ ਬਿਆਨ ਕਲਮਬੰਦ ਹੋਏ ਆ। ਇਹ ਸਾਰੇ ਉਹੀ 40 ਜਾਣੇ ਨੇ ਜਿਨ੍ਹਾਂ ਦੀ ਈਸ਼ਰ ਸਿੰਘ ਹੋਣਾ ਦੀ ਪੜਤਾਲੀਆ ਜਿਹੜੀ ਮੁੱਢਲੀ ਪੜਤਾਲ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਨੇ ਬਿਆਨ ਦਿੱਤੇ ਸੀ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਜਿਹੜਾ ਹੁਣ ਇਸ FIR ਦੇ ਬਿਆਨਾਂ 'ਚ ਦੁਬਾਰਾ ਸਮਨ ਕਰਕੇ ਤੇ ਇਹਨਾਂ ਨੂੰ ਬੁਲਾਇਆ ਜਾ ਰਿਹਾ।
ਠੀਕ। ਤੇ ਲੱਗਦਾ ਕੀ ਹੈ ਵੀ ਸਿਆਸਤ ਤੋਂ ਪ੍ਰੇਰਿਤ ਹੈ ਕਿਤੇ ਨਾ ਕਿਤੇ?
ਉਹ ਦੇਖੋ, ਇਹ ਤੇ ਸਾਰਿਆਂ ਨੂੰ ਪਤਾ ਹੀ ਹੈ ਜੇ ਇਸ ਡਰਾਮੈਟਿਕ ਵੇ ਦੇ ਨਾਲ FIR ਦੀ ਕਾਪੀ ਦੇਣ ਆਪ ਪੰਜਾਬ ਦੇ ਸਪੀਕਰ ਆਏ ਆ, ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆ, ਪੜਤਾਲ ਸਾਰੀ SGPC ਵੱਲੋਂ ਪਹਿਲੋਂ ਮੁਕੰਮਲ ਕਰ ਲਈ ਆ, 2020 ਦਾ ਮਸਲਾ ਆ, 5 ਸਾਲ ਬਾਅਦ ਇਹ ਕਿਤੇ ਨਾ ਕਿਤੇ ਹੁਣ ਇਲੈਕਸ਼ਨ ਈਅਰ ਆ, ਤੇ ਇਹ ਤਾਂ ਆਪਾਂ ਸਾਰੇ ਹੀ ਸਮਝਦੇ ਹੀ ਹਾਂ ਹੁਣ ਆਪਣੇ।